ਤੁਸੀਂ ਦੇਖ ਰਹੇ ਹੋ Azad TV News channel ਤੇ ਮੈਂ ਹਾਂ ਬਿੰਨੂ ਸ਼ਰਮਾ। ਕਹਿੰਦੇ ਨੇ ਪੰਜਾਬੀ ਵਿਰਸਾ, ਜਿੰਨਾ ਅਸੀਂ ਗੱਲ ਕਰੀਏ ਪੰਜਾਬੀ ਵਿਰਸੇ ਦੀ, ਓਨਾ ਹੀ ਘੱਟ ਹੈ, ਕਿਉਂਕਿ ਇਹਦੇ ਲਈ ਸ਼ਬਦ ਨਹੀਂ ਹੈਗੇ। ਅੱਜ ਵੀ ਜੇਕਰ ਅਸੀਂ ਆਪਣੇ ਪੰਜਾਬੀ ਕਲਚਰ ਨੂੰ ਯਾਦ ਕਰੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਯਾਦ ਆਉਣਗੀਆਂ, ਪੁਰਾਣੇ ਗਾਣੇ, ਪੁਰਾਣੇ ਇੰਸਟਰੂਮੈਂਟਸ। ਤਾਂ ਇਸ ਸਮੇਂ ਮੈਂ ਚੰਡੀਗੜ੍ਹ ਦੇ ਸੈਕਟਰ 45 ਵਿੱਚ ਮੌਜੂਦ ਹਾਂ, ਦੇਵ ਸਮਾਜ ਕਾਲਜ 'ਚ, ਜਿੱਥੇ ਅੱਜ ਮੇਰੇ ਨਾਲ ਅਜਿਹੀ ਪਰਸਨੈਲਿਟੀ ਮੌਜੂਦ ਨੇ ਜਿਨ੍ਹਾਂ ਨੇ ਆਪਣੀ ਸਾਰੀ ਉਮਰ, ਸਾਰੀ ਜ਼ਿੰਦਗੀ ਪੰਜਾਬੀ ਵਿਰਸੇ ਨੂੰ ਡੈਡੀਕੇਟ ਕਰ ਦਿੱਤੀ ਹੈ। ਉਹਨਾਂ ਦੇ ਗਾਣਿਆਂ ਦੀ ਜੇਕਰ ਆਪਾਂ ਗੱਲ ਕਰੀਏ, ਨੂਰੀ ਮੁਖੜਾ, ਜਿੰਦੂਆ, ਮਿਰਜ਼ਾ, ਢੋਲਾ ਤੇਰੇ ਸ਼ਗਨਾਂ ਦਾ। ਤਾਂ ਤੁਹਾਨੂੰ ਪਤਾ ਲੱਗਿਆ ਹੋਣਾ ਆਪਾਂ ਕਿਹਨਾਂ ਦੀ ਗੱਲ ਕਰਦੇ। ਇਸ ਸਮੇਂ ਮੇਰੇ ਨਾਲ ਮੌਜੂਦ ਨੇ Folk Singer ਸੁੱਖੀ ਬਰਾੜ ਜੀ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ। ਬਹੁਤ ਸਾਰੇ ਅਚੀਵਮੈਂਟਸ ਨੇ, ਬਹੁਤ ਸਾਰੇ ਗਾਣੇ ਗਾਏ ਨੇ। ਅੱਜ ਵੀ ਇਹਨਾਂ ਦੀ ਜਿਹੜੀ ਲੁੱਕ ਹੈ, ਅੱਜ ਵੀ ਜਿਹੜਾ ਇਹਨਾਂ ਨਾਲ ਜੇਕਰ ਆਪਾਂ ਗੱਲਬਾਤ ਕਰੀਏ ਤਾਂ ਪੰਜਾਬੀ ਵਿਰਸੇ ਬਾਰੇ ਹੀ ਜ਼ਿਆਦਾਤਰ ਬੋਲਦੇ ਨੇ, ਕਿਉਂਕਿ ਪੰਜਾਬੀ ਵਿਰਸੇ ਲਈ ਸ਼ਬਦ ਨਹੀਂ ਹੈਗੇ। ਜਿੰਨੇ ਆਪਾਂ ਕਹੀਏ ਸ਼ਬਦ ਘੱਟ ਪੈ ਸਕਦੇ ਨੇ, ਪਰ ਪੰਜਾਬੀ ਵਿਰਸੇ ਦਾ ਜਿਹੜਾ ਇੱਕ ਡਿਟੇਲ ਹੈ, ਉਹ ਪੂਰੀ ਲੰਬੀ ਡਿਟੇਲ ਹੈ। ਤਾਂ ਖਾਸ ਮੌਕੇ ਤੇ ਸੁੱਖੀ ਬਰਾੜ ਜੀ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। Azad TV News ਦੇਖ ਰਹੇ ਤਮਾਮ ਸਰੋਤਿਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਮੈਂ ਗੱਲ ਕੀਤੀ, ਤੁਸੀਂ ਸਾਰੀ ਉਮਰ ਆਪਣੀ ਪੰਜਾਬੀ ਵਿਰਸੇ ਨੂੰ ਡੈਡੀਕੇਟ ਕਰਤੀ ਹੈ, ਬਹੁਤ ਚੰਗੀ ਗੱਲ। ਅੱਜ ਕੱਲ੍ਹ ਪੰਜਾਬੀ ਇੰਡਸਟਰੀ 'ਚ ਇੰਨੇ ਸਿੰਗਰ ਨੇ, ਪਰ ਜਿੰਨਾ ਤੁਸੀਂ ਜੋ ਕੀਤਾ ਪੰਜਾਬੀ ਕਲਚਰ ਲਈ, ਪੰਜਾਬੀ ਸੱਭਿਆਚਾਰ ਲਈ, ਕਿਸ ਤਰ੍ਹਾਂ ਦੇਖਦੇ ਹੋ?
ਬੱਚੇ, ਸਾਡਾ ਅਖਲਾਕੀ ਫਰਜ਼ ਬਣਦਾ ਹੈ ਪੰਜਾਬੀ ਸੱਭਿਆਚਾਰ ਨੂੰ ਸਮਰਪਿਤ ਹੋਣਾ। ਨਹੀਂ, ਮੈਂ ਇਕੱਲੀ ਨਹੀਂ, ਕਾਫੀ ਸਿੰਗਰ ਹੈਗੇ ਨੇ ਮੇਰੇ ਨਾਲ ਹੋਰ। ਗੁਰਦਾਸ ਮਾਨ ਜੀ ਹੈਗੇ ਨੇ, ਪੰਮੀ ਬਾਈ ਹੈਗਾ, ਬਾਈ ਮਤਲਬ ਅੱਜ ਕੱਲ੍ਹ ਦੇ ਗਾਇਕਾਂ 'ਚ ਵੀ ਹੈਗੇ ਨੇ, ਜਿਵੇਂ ਰਣਜੀਤ ਬਾਵਾ ਬਹੁਤ ਸਾਫ਼ ਸੁਥਰਾ ਗਾ ਰਿਹਾ। ਪਰ ਮੇਰਾ ਇਹ 'ਚ ਜਨੂੰਨ ਵੱਖਰਾ ਹੈ, ਕਿਉਂਕਿ ਮੈਂ ਸਿਰਫ ਗੀਤਾਂ ਰਾਹੀਂ ਨਹੀਂ, ਮੈਂ ਆਪਣੇ ਭਾਸ਼ਣਾਂ ਰਾਹੀਂ ਆਪਣੀ ਜਿੰਨੀ ਕੁ ਲਿਆਕਤ ਮੈਨੂੰ ਐਜੂਕੇਸ਼ਨ ਜਿੰਨੀ ਕੁ ਮਿਲੀ, ਉਹਦੇ ਮੁਤਾਬਕ ਮੈਂ ਸਕੂਲਾਂ ਕਾਲਜਾਂ 'ਚ ਜਾ ਕੇ ਤੁਹਾਡੇ ਵਰਗੀਆਂ ਬੱਚੀਆਂ ਨੂੰ ਪੰਜਾਬੀ ਕਲਚਰ ਬਾਰੇ ਦੱਸਦੀ ਹਾਂ, ਸੰਸਕਾਰਾਂ ਬਾਰੇ ਦੱਸਦੀ ਹਾਂ, ਵਿਰਸੇ ਨਾਲ ਜੋੜਨ ਦੀ ਸਫਲ ਕੋਸ਼ਿਸ਼ ਕਰਦੀ ਹਾਂ। ਕਿਉਂਕਿ ਯੂਨੀਵਰਸਿਟੀ ਦੇ ਵਿੱਚ ਮੈਂ ਲੈਕਚਰ ਜਾਂਦੀ ਹਾਂ, ਕਾਲਜਾਂ 'ਚ ਜਾਂਦੀ ਹਾਂ, ਬੱਚੇ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਕੋਈ ਜੋੜਨ ਵਾਲਾ ਨਹੀਂ ਹੈ। ਸੋ
ਪੰਜਾਬੀ ਵਿਰਸੇ ਦੀ ਆਪਾਂ ਗੱਲ ਕਰੀਏ ਸੁੱਖੀ ਜੀ, ਬਹੁਤ ਸੋਹਣਾ ਕਲਚਰ ਆ। ਜੇ ਆਪਾਂ ਪੰਜਾਬੀ ਕਲਚਰ ਦੀ ਗੱਲ ਕਰੀਏ ਤਾਂ ਜਾਂ ਤਾਂ ਇੰਸਟਰੂਮੈਂਟਸ ਦੀ ਯਾਦ ਆਉਂਦੀ ਹੈ ਜਾਂ ਪੁਰਾਣੇ ਗਾਣੇ ਦੀ, ਉਸ ਸਮੇਂ ਦੇ ਗਾਣੇ। ਅੱਜ ਦੇ ਗਾਣੇ ਦੀ ਗੱਲ ਕਰੀਏ, ਉਹ ਮਿਠਾਸ ਕਿਤੇ ਨਾ ਕਿਤੇ ਨਹੀਂ ਹੈ, ਕਿਉਂਕਿ ਯੁਵਾ ਪੀੜ੍ਹੀ ਰੈਪ ਵੱਲ ਜਾ ਰਹੀ ਹੈ। ਅੱਜ ਕੱਲ੍ਹ ਪੁਰਾਣੇ ਗਾਣਿਆਂ ਨੂੰ ਰੀਮਿਕਸ ਵੀ ਕੀਤਾ ਰਿਹਾ, ਪਰ ਕਹਿੰਦੇ ਨੇ ਓਲਡ is gold, ਕਿਤੇ ਨਾ ਕਿਤੇ ਉਹਦੀ ਓਰੀਜਨਲਿਟੀ, ਉਹਦੀ ਪਿਓਰ ਸੋਲ ਮਿਸ ਹੋ ਜਾਂਦੀ ਹੈ ਨਾ। ਅੱਜ ਕੱਲ੍ਹ ਲੋਕਾਂ ਦਾ ਡਰੈਸਿੰਗ ਸੈਂਸ ਵਿਗੜ ਚੁੱਕਿਆ ਹੈ, ਲਾਈਫ ਸਟਾਈਲ ਤੱਕ ਵਿਗੜ ਚੁੱਕਿਆ ਹੈ।
ਤੁਸੀਂ ਵੇਖੋ, ਜਿੰਨੇ ਬੰਬੇ ਦੇ ਵਿੱਚ ਗੀਤ ਚੱਲਦੇ ਨੇ, ਸਾਰਾ ਰੀਮਿਕਸ ਚੱਲ ਰਿਹਾ, ਪੰਜਾਬੀ ਗੀਤਾਂ ਦਾ ਰੀਮਿਕਸ ਹੋ ਰਿਹਾ, ਕਈ ਚਮਕੀਲੇ ਦੇ ਗੀਤ ਰੀਮਿਕਸ ਹੋ ਰਹੇ, ਕੁਲਦੀਪ ਮਾਣਕ ਦੀਆਂ ਕਲੀਆਂ ਰੀਮਿਕਸ ਹੋ ਰਹੀਆਂ, ਚੱਲਦੀਆਂ ਤਾਂ ਉਹੀ ਨੇ ਨਾ ਜ਼ਿਆਦਾ। ਔਰ ਕੋਈ ਵੀ ਜਿਹੜਾ ਵਰਲਡ ਵਾਈਡ ਫਿਲਮਾਂ 'ਚ ਹਿੱਟ ਹੁੰਦੀਆਂ, ਹਿੰਦੀ ਫਿਲਮਾਂ ਦਾ ਲੈ ਲਓ, ਉਹ ਹਰ ਇੱਕ ਦੇ ਟਿਊਨ ਇੱਕ ਅੱਧਾ ਪੰਜਾਬੀ ਗੀਤ ਤੋਂ ਉਹ ਤਰਜ਼ ਚੱਕਦੇ ਨੇ, ਫਿਰ ਉਹਨਾਂ ਦੀ ਫਿਲਮ। ਕਈ ਤਾਂ ਮੰਨੇ ਵੀ ਨੇ, ਜਿਵੇਂ ਚਰਨਜੀਤ ਅਹੂਜਾ ਦੀਆਂ ਕੰਪੋਜੀਸ਼ਨਾਂ ਚੱਕੀਆਂ ਕਈਆਂ ਨੇ। ਸੋ ਪੰਜਾਬੀ ਇੰਡਸਟਰੀ ਜਿੰਦਾਬਾਦ, ਪੰਜਾਬੀ ਕਲਚਰ ਜਿੰਦਾਬਾਦ। ਸਾਡੀ ਵਿਰਾਸਤ ਇੰਨੀ ਅਮੀਰ ਆ, ਭਾਵੇਂ ਕੋਈ ਇਹਦੀ ਨਕਲ ਮਾਰੀ ਜਾਏ, ਇੰਨੀ ਵੱਡੀ ਇੱਕ ਖਜ਼ਾਨਾ, ਇਹ ਕਦੇ ਖਤਮ ਹੋਣ ਵਾਲਾ ਹੈ ਹੀ ਨਹੀਂ।
ਤੁਸੀਂ ਜਿੱਦਾਂ ਰੀਮਿਕਸ ਦੀ ਆਪਾਂ ਕੀਤੀ ਹੈ ਗੱਲ, ਹੁਣ ਇੱਕ ਮੂਵੀ ਵੀ ਆਉਣੀ ਹੈ ਜੀ ਰਣਵੀਰ ਸਿੰਘ ਦੀ ਧੁਰੰਧਰ, ਯਸ਼ਰਾਜ ਦੀ, ਉਹ 'ਚ ਵੀ ਉਹਨਾਂ ਨੇ ਪੁਰਾਣੇ ਗਾਇਕ ਦੇ ਗਾਣੇ ਨੂੰ ਰੀਮਿਕਸ ਕੀਤਾ ਗਿਆ।
ਬਿਲਕੁਲ ਬਿਲਕੁਲ, ਕਈਆਂ ਨੇ ਮੁਹੰਮਦ ਸਦੀਕ ਰਣਜੀਤ ਕੌਰ ਨੂੰ ਰੀਮਿਕਸ ਕਰਤਾ, ਕਿਸੇ ਨੇ ਚਮਕੀਲੇ ਨੂੰ ਕਰਤਾ, ਕਿਸੇ ਨੇ ਮਾਣਕ ਨੇ। ਚੰਗੀ ਗੱਲ ਹੈ। ਵੇਖੋ, ਅਸੀਂ ਗੁੱਸਾ ਨਹੀਂ ਕਰਦੇ ਜੇ ਸਾਡੇ ਪੰਜਾਬੀ ਕਲਚਰ ਨੂੰ ਜਿਹੜੇ ਬਾਲੀਵੁੱਡ ਵਾਲੇ ਆ ਉਹ ਪ੍ਰਮੋਟ ਕਰਦੇ ਆ ਤਾਂ that's good, ਕਿਉਂਕਿ ਸਾਡੇ ਤਾਂ ਭੁੱਲੇ ਜਾਂਦੇ ਨੇ, ਇੱਥੇ ਤਾਂ ਰੈਪ ਹੋ ਗਿਆ ਸ਼ੁਰੂ, ਉਹ ਸਾਡੇ ਗਾਣਿਆਂ ਨੂੰ ਚੱਕ ਚੱਕ ਕੇ ਰੀਮਿਕਸ ਕਰਕੇ ਫਿਲਮਾਂ ਆਪਦੀਆਂ ਹਿੱਟ ਕਰ ਰਹੇ ਨੇ, ਅਤੇ ਸਾਡੇ ਵਾਲੇ ਕਲਾਕਾਰ ਆ ਜਿਹੜੇ ਇਹ ਮਾਡਰਨਟੀ ਵੱਲ ਤੁਰ ਪਏ ਨੇ। ਸੋ ਫਰਕ ਤਾਂ ਹੈਗਾ ਹੀ ਹੈ। ਚਲੋ ਜਿਹੜਾ ਵੀ ਪ੍ਰਮੋਟ ਕਰਦਾ ਠੀਕ ਹੈ, ਜਿਹੜਾ ਨਹੀਂ ਵੀ ਕਰਦਾ ਉਹਦਾ ਵੀ ਰੱਬ ਖੈਰ ਕਰੇ।
ਬਰਾੜ ਜੀ, ਤੁਹਾਡੀ ਲੁੱਕ ਮੈਨੂੰ ਬਹੁਤ ਵਧੀਆ ਲੱਗ ਰਹੀ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਮੇਰੇ ਬਹੁਤ ਸੋਹਣਾ ਮਾਹੌਲ ਹੈ, ਪੋਜ਼ੀਟਿਵ ਵਾਈਬਸ ਆ ਰਹੀਆਂ, ਕਿਉਂਕਿ ਪੰਜਾਬੀ ਚੀਜ਼ਾਂ ਨੇ ਸਾਰੀਆਂ। ਤੁਹਾਡੀ ਅਚੀਵਮੈਂਟਸ ਵੀ ਨੇ, ਮਧਾਣੀ ਰੱਖੀ ਹੋਈ ਹੈ ਇੱਧਰ, ਆਪਾਂ ਦੇਖ ਸਕਦੇ ਹਾਂ ਬਹੁਤ ਸਾਰੇ ਇੰਸਟਰੂਮੈਂਟਸ ਨੇ, ਆ ਵੀ ਪਿਆ, ਚਰਖਾ ਵੀ ਪਿਆ। ਤਾਂ ਇਹ ਚੀਜ਼ਾਂ ਬਹੁਤ ਅੱਜ ਕੱਲ੍ਹ ਲੱਗਦਾ ਕਿ ਕਿਤੇ ਨਾ ਕਿਤੇ ਲੁਪਤ ਹੁੰਦੀਆਂ ਜਾ ਰਹੀਆਂ ਨੇ। ਪੁਰਾਣੇ ਅਲਗੋਜੇ ਲਾ ਲਈਏ ਜਾਂ ਹੋਰ ਮਿਊਜ਼ੀਕਲ ਇੰਸਟਰੂਮੈਂਟਸ ਲਾ ਲਈਏ, ਅੱਜ ਦੀ ਯੁਵਾ ਪੀੜ੍ਹੀ ਨੂੰ ਜੇਕਰ ਆਪਾਂ ਇਹ ਚੀਜ਼ਾਂ ਬਾਰੇ ਪੁੱਛ ਲਈਏ ਤਾਂ ਉਹਨਾਂ ਨੂੰ ਕੁਝ ਵੀ ਨਹੀਂ ਪਤਾ।
ਬਿਲਕੁਲ ਜੀ, ਮੈਂ ਵੇਖੋ ਕਲਚਰ 'ਚ ਬਦਲਾਅ ਹੋਣਾ ਵੀ ਜ਼ਰੂਰੀ ਹੈ। ਖੜ੍ਹੇ ਤਾਂ ਪਾਣੀ ਪੁੱਤਰ ਮੁਸ਼ਕ ਜਾਂਦੇ ਨੇ। ਤੁਸੀਂ ਹੁਣ ਕੋਟ ਪਾਏ ਆ, ਵਧੀਆ ਲੱਗਦੇ ਹੋ, ਇਹ ਵੀ ਮਾੜਾ ਨਹੀਂ। ਮੈਂ ਵਿਸ਼ਵਾਸ ਕਰਦੀ ਹਾਂ ਕਿ ਕਲਚਰ ਬਦਲਣਾ ਚਾਹੀਦਾ, ਪਰ ਜਿਹੜਾ ਪੁਰਾਣਾ ਕਲਚਰ ਹੈ, ਜਿਵੇਂ ਮੈਂ ਇਹਦਾ ਮਤਲਬ ਇਹ ਨਹੀਂ ਵੀ ਸੁੱਖੀ ਬਰਾੜ ਨੇ ਚਰਖਾ ਕੱਤਣਾ, ਮਧਾਣੀ ਚਲਾਉਣੀ, ਇਹ ਦੱਸਣਾ ਵੀ ਸਾਡੀਆਂ ਨਾਨੀਆਂ ਦਾਦੀਆਂ ਹੱਥਾਂ ਨਾਲ ਕੰਮ ਕਰਦੀਆਂ ਸੀ, ਕਿਵੇਂ ਚਰਖਾ ਕੱਤ ਕੇ ਆਪਾਂ ਕੱਪੜੇ ਬਣਾਉਂਦੇ ਸੀ, ਕਿਵੇਂ ਦੁੱਧ 'ਚ ਮਧਾਣੀ ਕੱਢ ਕੇ ਉਹ ਮੱਖਣ ਦਾ ਸਵਾਦ ਹੀ ਹੋਰ ਸੀ। ਸੋ ਇਹ ਇਸ ਲਈ ਰੱਖਿਆ ਕਿ ਮੇਰੀ ਨਾਨੀ ਦਾਦੀ ਦੀਆਂ ਯਾਦਾਂ, ਮੈਨੂੰ ਲੱਗਦਾ ਰਹਿੰਦਾ ਮੈਂ ਆਪਦੇ ਘਰ ਬੈਠੀ ਹਾਂ, ਕਿਤੇ ਮੈਨੂੰ ਨਾਨੀ ਦਿਸਦੀ ਹੈ, ਕਿਤੇ ਮੈਨੂੰ ਮਾਂ ਦਿਸਦੀ ਹੈ, ਕਿਉਂਕਿ ਮੇਰਾ ਆਪਣਾ ਹੀ ਸਮਾਨ ਹੈ ਪਰਸਨਲ, ਮੈਂ ਕਿਤੋਂ ਨਹੀਂ ਇਕੱਠਾ ਕੀਤਾ ਹੋਇਆ, ਮੇਰਾ ਘਰੋਂ ਲਿਆਂਦਾ ਸਮਾਨ ਹੈ। ਸੋ ਹਾਂਜੀ, ਕਲੈਕਸ਼ਨ ਘਰੋਂ ਹੀ ਲਿਆਂਦਾ, ਮੈਂ ਤੁਹਾਨੂੰ ਦੱਸਿਆ, ਕੁਛ ਮੇਰੀ ਨਾਨੀ ਦਾ, ਕੁਛ ਦਾਦੀ ਦਾ, ਬਾਹਰੋਂ ਕਿਤੋਂ ਨਹੀਂ ਸਮਾਨ ਹੈ ਮੇਰਾ, ਮੇਰੇ ਪੇਕਿਆਂ ਦਾ ਬਠਿੰਡੇ ਦਾ ਸਮਾਨ ਹੈ ਇਹ ਸਾਰਾ, ਕਿਤੋਂ ਬਾਹਰੋਂ ਨਹੀਂ ਲਿਆ ਹੋਇਆ।
ਕਲੈਕਸ਼ਨ ਇੰਨਾ ਕਿਵੇਂ ਤੁਸੀਂ ਕੀਤਾ ਵੈਸੇ? ਕਲੈਕਸ਼ਨ ਇੰਨਾ ਕਿਵੇਂ ਕੀਤਾ? ਪੂਰੀ ਯਾਦਾਂ।
ਅਜੇ ਬਾਹਰੋਂ ਡੋਨੇਟ ਕਰਨ ਵਾਲੇ ਬਹੁਤ ਨੇ, ਪਰ ਬਹੁਤ ਜਲਦੀ ਅਸੀਂ ਪਟਿਆਲੇ ਆਪਣਾ ਹੈਰੀਟੇਜ, ਇੱਕ ਤਾਂ ਮੰਦਿਰ ਬਣਾ ਰਹੀ ਹਾਂ ਮੈਂ, ਪ੍ਰੋਜੈਕਟ ਬਹੁਤ ਵੱਡਾ, ਉਹਦੇ ਨਾਲ ਹੈਰੀਟੇਜ ਕੰਪਲੈਕਸ ਜਿਹਦਾ ਬਹੁਤ ਵੱਡਾ ਹੋਊਗਾ, ਉੱਥੇ ਫਿਰ ਅਸੀਂ ਸਾਰਾ ਸਮਾਨ ਰੱਖਾਂਗੇ। ਇਹ ਸਾਡੇ ਕੋਲ ਕਿਉਂਕਿ ਜਗ੍ਹਾ ਥੋੜ੍ਹੀ ਹੈ, ਜਿੰਨੀ ਕੁ ਜਗ੍ਹਾ ਉਹਦੇ ਮੁਤਾਬਕ ਹੀ ਅਸੀਂ ਸਮਾਨ ਰੱਖਿਆ।
ਸ਼ੁਰੂ ਸ਼ੁਰੂ 'ਚ ਅਕਸਰ ਆਪਾਂ ਦੇਖਦੇ ਹਾਂ ਕਿ ਬੰਦਾ ਜਿਹੜੀ ਫੀਲਡ 'ਚ ਜਾਣਾ ਚਾਹੁੰਦਾ, ਮਾਪੇ ਕਈ ਵਾਰ ਨਹੀਂ ਮੰਨਦੇ। ਉਹ ਕਹਿੰਦੇ ਨੇ ਕੀ ਰੱਖਿਆ ਤੂੰ, ਕੀ ਸਿੰਗਰ ਬਣਨਾ, ਤੂੰ ਸਰਕਾਰੀ ਨੌਕਰੀ ਕਰ ਲੈ। ਉਹ ਦੇਖਦੇ ਨੇ ਵੀ ਫਿਊਚਰ ਸਿਕਿਉਰ ਹੋਣਾ ਚਾਹੀਦਾ। ਤੁਹਾਨੂੰ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸ਼ੁਰੂਆਤ ਵਿੱਚ ਪੇਰੈਂਟਸ ਨੂੰ ਇਨਸਿਸਟ ਕਰਨ ਵਾਸਤੇ?
ਉਹ ਕੁਛ ਵੀ ਨਹੀਂ, ਸਾਡੇ ਤਾਂ ਕੋਈ ਬੇਟਾ ਅੱਗੇ ਪਿੱਛੇ ਕੋਈ ਖਾਨਦਾਨੀ 'ਚ ਕੋਈ ਕਲਾਕਾਰ ਹੀ ਨਹੀਂ ਪੈਦਾ ਹੋਇਆ। ਮੈਂ ਤਾਂ ਕੁੱਟ ਕੱਟ ਬਹੁਤ ਖਾਧੀ ਹੈ, ਛਿੱਤਰ ਖਾਂਦੀ ਰਹੀ ਹਾਂ BA 'ਚ ਵੀ, ਈਵਨ ਕਿ ਪੰਜਾਬੀ ਯੂਨੀਵਰਸਿਟੀ 'ਚ MA ਕਰਦੀ ਸੀ ਉਦੋਂ ਵੀ ਕੁੱਟ ਪੈਂਦੀ ਹੁੰਦੀ ਸੀ ਮੇਰੇ 'ਤੇ। ਬਟ ਮੈਂ ਜਿੰਨਾ ਤੁਸੀਂ ਗੇਂਦ ਨੂੰ ਦਬਾਓ ਬੁੜਕਦੀ ਹੈ। ਮੈਨੂੰ ਮੇਰੇ ਦਿਲ 'ਚ ਰਿਜ਼ੈਂਟਮੈਂਟ ਸੀ ਵੀ ਇੱਕ ਦਿਨ ਮੈਂ ਗਾਇਕਾ ਬਣ ਕੇ ਦਿਖਾਉਣਾ, ਕਿਉਂਕਿ ਮੇਰੀ ਮੈਰਿਜ ਵੀ ਪੋਲੀਟੀਕਲ ਫੈਮਿਲੀ 'ਚ ਹੋਈ ਹੈ, ਪਰ ਮੈਂ ਕਿਸੇ ਦੀ ਪਰਵਾਹ ਨਹੀਂ ਕੀਤੀ। ਔਰ ਫਿਰ ਵੀ ਮੈਂ ਦਾਦ ਦਿੰਦੀ ਹਾਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਸਹੁਰੇ ਨੂੰ, ਆਪਣੇ ਪੇਕਿਆਂ ਨੂੰ ਵੀ ਹੁਣ ਮੇਰੇ ਨਾਲ ਸਾਰੇ ਕੰਫਰਟੇਬਲ ਨੇ, ਕਿਉਂਕਿ ਜਿਹੜੇ ਤਰੀਕੇ ਨਾਲ the way I sing, everybody appreciates that, and ਲੋਕ ਕਹਿੰਦੇ ਨੇ ਵੀ ਸਾਡੀ ਕੁੜੀ ਗਾ ਰਹੀ ਹੈ, ਸਾਡੀ ਧੀ ਗਾ ਰਹੀ ਹੈ, ਸਾਡੀ ਭੈਣ ਗਾ ਰਹੀ ਹੈ। ਔਰ ਪੰਜਾਬ ਦੇ ਸਾਰੇ ਕਲਾਕਾਰ ਮੈਨੂੰ ਭੈਣ ਦਾ ਮਾਣ ਦਿੰਦੇ ਨੇ ਅਤੇ ਮੈਂ ਜਗਤ ਭੂਆ, ਜਿੰਨੇ ਬੱਚੇ ਮੈਨੂੰ ਸਿੰਗਰਾਂ ਦੇ ਮਿਲਦੇ, ਭੂਆ ਜੀ, ਭੂਆ ਜੀ, ਭੂਆ ਜੀ। ਇਹ ਤੋਂ ਵਧੀਆ ਕਮਾਈ ਕੀ ਹੋ ਸਕਦੀ ਹੈ ਹੋਰ?
ਬਿਲਕੁਲ। ਤੇ ਜੇਕਰ ਤੁਹਾਡੇ ਆਪਾਂ ਗਾਣਿਆਂ ਦੀ ਗੱਲ ਕਰੀਏ, ਅੱਜ ਵੀ ਜੇਕਰ ਸੁਣਦੇ ਆ ਗਾਣੇ ਦਿਮਾਗ 'ਚ ਉਹੀ ਜ਼ਿਹਨ 'ਚ ਆਉਂਦੇ ਨੇ, ਭਾਵੇਂ ਜਿੰਦੂ ਦੀ ਗੱਲ ਕਰੀਏ, ਨੂਰੀ ਮੁਖੜਾ ਕਰੀਏ ਜਾਂ ਮਿਰਜ਼ਾ ਕਰੀਏ, ਤਾਂ ਇਹਨਾਂ 'ਚੋਂ ਕਿਸੇ ਗਾਣੇ ਦੇ ਅਸੀਂ ਕੁਛ ਇੱਕ ਇੱਕ ਅੱਧੀ ਲਾਈਨ ਸੁਣਨਾ ਚਾਹਾਂਗੇ, ਕਿਉਂਕਿ ਉਹ ਮੈਮਰੀਜ਼ ਅਸੀਂ ਦੁਬਾਰਾ ਰੀਫਰੈਸ਼ ਕਰਨਾ ਚਾਹੁੰਦੇ ਹਾਂ।
ਮੈਂ ਰਾਜੇ ਸਭ ਤੋਂ ਪਹਿਲਾਂ ਮੇਰਾ ਜਿਹੜਾ ਗਾਣਾ ਹਿੱਟ ਹੋਇਆ, ਜਿਹਦੇ ਕਰਕੇ ਸੁੱਖੀ ਬਰਾੜ ਜਾਣੀ ਜਾਂਦੀ ਹੈ, ਉਹ ਗੀਤ ਸੀ ਇਹਨੂੰ ਮੈਲੀ ਨਾ ਕਰਿਓ ਮੇਰੇ ਪੰਜਾਬ ਦੀ ਮਿੱਟੀ ਹੈ, ਡਾਕਟਰ ਸਰਦਾਰ ਅੰਜਮ ਦਾ ਲਿਖਿਆ। ਕੋਈ ਜਿਵੇਂ ਆਪਣਾ ਮਲਕੀਤ ਤੂਤਕ ਤੂਤੀਆਂ ਵਾਲਾ ਹੋਇਆ ਸੀ ਹਿੱਟ, ਕਿਹੜਾ ਹੋਇਆ ਸੀ ਹੈਜ ਮਾਲੋ, ਅਤੇ ਮੇਰਾ ਜਿਹੜਾ ਹਿੱਟ ਹੋਇਆ ਸੀ ਗੀਤ ਉਹ ਮੈਂ ਤੁਹਾਨੂੰ ਦੋ ਲਾਈਨਾਂ ਸੁਣਾਉਣੀ ਆ, ਕਿਉਂਕਿ ਪੰਜਾਬ ਦੀ ਗੱਲਬਾਤ ਹੈ, ਸਾਰੇ ਹੀ ਉਸ ਗੀਤ ਨੂੰ ਪਸੰਦ ਕਰਦੇ ਨੇ। ਦੋ ਲਾਈਨਾਂ ਉਹਦੀਆਂ।
ਹੋਏ ਦਾ ਰੰਗ ਸੰਧੂਰੀ ਹੈ, ਇਹ ਗੋਰੀ ਹੀ ਚਿੱਟੀ ਹੈ। ਹੋਏ ਦਾ ਰੰਗ ਸੰਧੂਰੀ ਹੈ, ਇਹ ਗੋਰੀ ਹੀ ਚਿੱਟੀ ਹੈ, ਇਹਨੂੰ ਮੈਲੀ ਨਾ ਕਰਨਾ ਹੋ, ਮੇਰੇ ਪੰਜਾਬ ਦੀ ਮਿੱਟੀ ਹੈ, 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 ਮੇਰੇ ਪੰਜਾਬ ਦੀ ਮਿੱਟੀ ਹੈ।
ਤੁਸੀਂ ਤਾਂ ਬਾਕੀ ਸਾਨੂੰ ਪੰਜਾਬ ਦੇ ਉਹ ਦੌਰ 'ਚ ਸਾਨੂੰ ਉਹ ਦੌਰ ਯਾਦ ਆ ਗਿਆ ਕਿ ਪੰਜਾਬ ਦੇ ਮਿੱਟੀ ਦੀ ਗੱਲ ਕੀਤੀ ਗਈ ਗਾਣੇ 'ਚ। ਅੱਜ ਦੇ ਦੌਰ ਦੀ ਆਪਾਂ ਗੱਲ ਕਰੀਏ ਯੁਵਾ ਪੀੜ੍ਹੀ ਦੀ, ਪੰਜਾਬ ਦੀ ਮਿੱਟੀ ਨਾਲ ਕਿੰਨੇ ਕੁ ਲੋਕ ਜੁੜੇ ਹੋਏ ਨੇ? ਅੱਜ ਕੱਲ੍ਹ ਵਿਦੇਸ਼ਾਂ 'ਚ ਬਹੁਤ ਹੋੜ ਹੈ, ਅਸੀਂ ਜੀ ਫੋਰਨ ਕੰਟਰੀ ਜਾਣਾ ਹੈ, ਸਟਾਈਲ ਹੈ, ਪਰ ਜੋ ਪੰਜਾਬ ਦੀ ਮਿੱਟੀ 'ਚ ਗੱਲਬਾਤ ਆ, ਉਹ ਲੱਗਦਾ ਵੀ ਵਿਦੇਸ਼ਾਂ 'ਚ ਤੁਸੀਂ ਕੰਮ ਇੱਥੇ ਕਰ ਲਓ, ਨੌਕਰੀ ਇੱਥੇ ਕਰ ਲਓ, ਉੱਥੇ ਜਾ ਕੇ ਅੰਗਰੇਜ਼ਾਂ ਦੀ ਗੁਲਾਮੀ ਕਿਉਂ ਕਰਦੇ ਹੋ?
ਬਿਲਕੁਲ, ਤੁਸੀਂ ਬੱਚੇ ਵਧੀਆ ਕੁਐਸਚਨ ਪੁੱਟ ਕੀਤਾ, ਕਿਉਂਕਿ ਜਿਹੜੀ ਜੋ ਪੰਜਾਬ ਦੇ ਹੁਣ ਤਾਂ ਕਈ ਪੰਜਾਬ ਦੀ ਮਿੱਟੀ 'ਤੇ ਵਾਪਸ ਆ ਰਹੇ ਆ, ਕਈ ਕੈਨੇਡਾ ਅਮਰੀਕਾ ਤੋਂ ਸਭ ਵਾਪਸ ਆ ਰਹੇ, ਕਿਉਂਕਿ ਜੋ ਆਪਣੀ ਮਿੱਟੀ ਦੀ ਖੁਸ਼ਬੂ ਆ ਕਿਤੇ ਵੀ ਮਹਿਸੂਸ ਨਹੀਂ ਕੀਤੀ ਜਾ ਸਕਦੀ। ਕਿਉਂਕਿ ਜ਼ਮੀਨ ਨੂੰ ਅੱਗੇ ਕਹਿੰਦੇ ਸੀ ਜ਼ਮੀਨ ਸਾਡੀ ਮਾਂ ਹੈ, ਉਸੇ ਮਾਂ ਨੂੰ ਵੇਚ-ਵੇਚ ਕੇ ਬਾਹਰ ਭੇਜੀ ਜਾਂਦੇ ਲੋਕ ਬੱਚਿਆਂ ਨੂੰ, ਜਿਹੜਾ ਕਿ ਬਹੁਤ ਮਾੜਾ ਰੁਝਾਨ ਹੈ। ਘਰਾਂ ਦੇ ਘਰ ਪਿੰਡਾਂ 'ਚ ਖਾਲੀ ਹੋਏ ਪਏ, ਕਿਸੇ ਦੇ ਘਰ 'ਚ ਕੋਈ ਬੱਚਾ ਹੈ ਨਹੀਂ, ਸਾਰੇ ਕਿੱਧਰ ਨੂੰ ਵਿਦੇਸ਼ਾਂ ਨੂੰ ਭੱਜ ਰਹੇ ਨੇ। ਔਰ ਮੈਂ ਵਿਦੇਸ਼ ਤੋਂ ਹੀ ਆਈ ਹਾਂ, ਉੱਥੇ ਜਾ ਕੇ ਉਹ ਦੁਰਗਤੀ ਹੈ ਉਹਨਾਂ ਦੀ ਬੱਚਿਆਂ ਦੀ, ਨੌਕਰੀ ਉਹਨਾਂ ਨੂੰ ਨਹੀਂ ਮਿਲਦੀ, ਉਹ ਗੋਰਿਆਂ ਦੇ ਅਧੀਨ ਹੋ ਕੇ ਕੰਮ ਕਰਦੇ ਆ, ਉਹ ਮਿਨੀਮਮ ਵੇਜਸ $15 5-5 ਡਾਲਰ 'ਤੇ ਕੰਮ ਕਰਨ ਲਈ ਮਜਬੂਰ ਹੈ, ਅਤੇ ਪੰਜਾਬ ਖਾਲੀ ਹੋਇਆ ਪਿਆ। ਵੀ ਵਾਪਸ ਆ ਜਾਓ, ਪੰਜਾਬ ਦੀ ਮਿੱਟੀ ਨੂੰ ਤੁਸੀਂ ਸਿੰਜੋ ਆ ਕੇ।
ਕਿਤੇ ਨਾ ਕਿਤੇ ਐਡ ਕਰਾਂਗੇ ਇਹਦੇ ਵਿੱਚ, ਕਿਸੇ ਸਰਕਾਰ ਦਾ ਨਾਂ ਨਹੀਂ ਲਵਾਂਗੇ, ਪਰ ਸਰਕਾਰਾਂ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਨੇ।
ਨਹੀਂ, ਸਰਕਾਰਾਂ ਵੇਖੋ, ਮੈਂ ਤਾਂ ਕਿਸੇ ਸਰਕਾਰ ਨੂੰ ਨਹੀਂ ਆਪਾਂ ਕਹਿ ਸਕਦੇ, ਹੁਣ ਸਰਕਾਰਾਂ ਥੋੜ੍ਹਾ ਕਹਿੰਦੀਆਂ ਵੀ ਵੀਜ਼ੇ ਲਵਾ ਕੇ ਤੁਸੀਂ, ਪਰ ਹਾਂ ਕਿਸੇ ਵੀ ਸਰਕਾਰ ਨੇ ਹਜੇ ਅੱਜ ਤੱਕ ਮੈਂ ਨਹੀਂ ਵੇਖਿਆ ਵੀ ਕੋਈ ਇੰਪਲਾਈਮੈਂਟ ਦਾ ਕੰਮ ਕੀਤਾ ਜਾਂ ਬੱਚਿਆਂ ਨੂੰ ਅਨਇੰਪਲਾਈਡ ਨੂੰ ਨੌਕਰੀਆਂ ਦਿੱਤੀਆਂ। ਈਵਨ ਨਾ ਸੈਂਟਰ ਸਰਕਾਰਾਂ ਨੇ ਦਿੱਤੀਆਂ, ਨਾ ਪੰਜਾਬ ਸਰਕਾਰਾਂ ਨੇ ਦਿੱਤੀਆਂ, ਹੈ ਨਾ। ਜੋ ਜਲਾਮੀ ਕਵਾਨੀ ਤਾਂ ਸਭ ਕੁਛ ਹੋਈ ਜਾਂਦਾ, ਪਰ ਲੋੜ ਹੈ ਬੱਚਿਆਂ ਨੂੰ ਨੌਕਰੀਆਂ ਦਾ। ਮੈਂ ਤੁਹਾਨੂੰ ਇਹ ਵੀ ਸਿਲਸਿਲਾ, ਸਰਕਾਰਾਂ ਦਾ ਵੀ ਕਸੂਰ ਨਹੀਂ, ਯੂਨੀਵਰਸਿਟੀਆਂ ਪ੍ਰਾਈਵੇਟ ਹੋ ਗਈਆਂ। ਮੈਂ ਆਪ ਖੁਦ ਬੱਚੇ BA ਕੀਤੇ ਵੇਖੇ ਜਿਨ੍ਹਾਂ ਨੂੰ 8ਵੀਂ ਦੀ ਅੰਗਰੇਜ਼ੀ ਨਹੀਂ ਆਉਂਦੀ, ਕਿਉਂਕਿ ਡਿਗਰੀਆਂ ਵੀ ਵਿਕਣ ਲੱਗ ਗਈਆਂ। ਉਹ ਐਜੂਕੇਸ਼ਨ ਸਾਡੇ ਵਾਲੀ ਕਿੱਥੋਂ ਰਹੀ ਹੈ? ਸੋ ਨੌਕਰੀਆਂ ਤਾਂ ਜੇ ਦੇ ਵੀ ਦੇਣ ਤਾਂ ਉਹਨਾਂ ਦੇ ਪੱਲੇ ਕੱਖ ਨਹੀਂ। ਮੈਂ ਬਾਹਰ ਵੇਖਿਆ ਜਾ ਕੇ, ਜਿਹੜੇ ਜਾਂਦੇ ਆਈਲੈਟਸ ਕਰਕੇ, ਉਹ ਕਹਿੰਦੇ ਇਹਨਾਂ ਨੂੰ ਕੰਪਿਊਟਰ ਚਲਾਉਣਾ ਹੀ ਨਹੀਂ ਆਉਂਦਾ, ਫਿਰ what will you do? So charity begins at home, ਘਰੋਂ ਹੀ ਸਾਨੂੰ ਸ਼ੁਰੂ ਕਰਨ। ਮਾਂ ਬਾਪ ਦਾ ਹੀ ਮੈਂ ਜ਼ਿਆਦਾ ਕਸੂਰ ਕਹੂੰਗੀ, ਸਰਕਾਰਾਂ ਦਾ ਨਹੀਂ ਹੈ, ਕਿਉਂਕਿ ਮਾਂ ਬਾਪ ਨੂੰ ਚਾਹੀਦਾ ਵੀ ਬੱਚਿਆਂ ਨੂੰ ਚੰਗੇ ਸਕੂਲਾਂ 'ਚ ਅਸਲੀ ਪੜ੍ਹਾਈ ਕਰਵਾਉਣ, ਯੂਨੀਵਰਸਿਟੀ ਤੋਂ ਡਿਗਰੀਆਂ ਖਰੀਦਣ ਨਾ, ਬੱਚੇ ਪੜ੍ਹ ਕੇ ਡਿਗਰੀਆਂ ਪ੍ਰਾਪਤ ਕਰਨ, ਤਾਂ ਹੀ ਉਹਨਾਂ ਨੂੰ ਜੋਬਸ ਮਿਲਣਗੀਆਂ।
ਮਿੱਟੀ ਸੁਖੀ ਜੀ, ਇੱਕ ਮਿੱਟੀ ਤੋਂ ਮੈਨੂੰ ਹੋਰ ਇੱਕ ਨਾਂ ਜ਼ਿਹਨ 'ਚ ਮੇਰੇ ਆ ਰਿਹਾ, ਰਾਜਵੀਰ ਜਵੰਦਾ ਮੁੰਡਾ ਮਿੱਟੀ ਨਾਲ ਜੁੜਿਆ ਸੀ, ਉਹਨਾਂ ਦਾ ਇੱਕ ਗਾਣਾ ਵੀ ਸੀਗਾ ਮਿੱਟੀ ਨਾ ਫਰੋਲ ਜੋਗੀਆ।
ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ, ਮਿੱਟੀ ਨਾ ਫਰੋਲ ਜੋਗੀਆ।
ਹਾਂ, ਅਤੇ ਬਹੁਤ ਵਧੀਆ ਮੁੰਡਾ ਸੀ, ਜਿਹੜੀ ਇੱਕ ਅਨਐਕਸਪੈਕਟਡ ਚੀਜ਼ ਹੋ ਗਈ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਹਾਂ,
ਬਹੁਤ ਸਾਰੇ ਦਿੱਗਜ ਜਾ ਚੁੱਕੇ ਨੇ, ਕਿ ਪੰਜਾਬੀ ਇੰਡਸਟਰੀ ਨੂੰ ਕਿਸੇ ਦੀ ਨਜ਼ਰ ਲੱਗ ਚੁੱਕੀ ਹੈ? ਜਸਵਿੰਦਰ ਭੱਲਾ, ਚਰਨਜੀਤ ਅਹੂਜਾ, ਰਾਜਵੀਰ ਜਵੰਦਾ।
ਮੈਂ ਰਾਜੇ ਜਦੋਂ ਦੀ ਆਈ ਹਾਂ, ਮੈਂ 18 ਸਤੰਬਰ ਨੂੰ ਇੱਥੇ ਪਹੁੰਚੀ ਸੀ ਕੈਨੇਡਾ ਤੋਂ। ਜਦੋਂ ਮੈਂ ਕੈਨੇਡਾ ਬੈਠੀ ਸੀ ਤਾਂ ਭੱਲਾ ਮੇਰਾ ਭਰਾ ਤੁਰ ਗਿਆ।
ਭੱਲਾ ਗਿਆ ਤਾਂ ਚਰਨਜੀਤ ਹੁੱਜਾ ਬਿਮਾਰ ਹੋ ਗਏ, ਉਹ ਚਲੇ ਗਏ। ਚਰਨਜੀਤ ਹੁੱਜੇ ਦਾ ਭੋਗ ਨਹੀਂ ਸੀ ਪਿਆ ਤਾਂ ਮੇਰਾ ਬਹੁਤ ਹੀ ਲਾਡਲਾ ਪੁੱਤਰ, ਪੰਜਾਬੀ ਮਾਂ ਬੋਲੀ ਦਾ ਜੇ ਮੈਂ ਕਹਾਂ ਅਸਲੀ ਨੂੰ ਮੈਂ ਇੱਥੋਂ ਪਿਆਰ ਕਰਦੀ। ਮੈਂ ਜੰਮਿਆ ਤਾਂ ਨਹੀਂ ਸੀ ਉਹ, ਪਰ ਮੈਨੂੰ ਲੱਗਦਾ ਸੀ ਵੀ ਮੇਰਾ ਪੁੱਤਰ ਇਹੋ ਜਿਹਾ ਹੋਣਾ ਚਾਹੀਦਾ, ਕਿਉਂਕਿ ਲਿਬਾਸ ਪੰਜਾਬੀ, ਉਹਦਾ ਜਿਹੜਾ ਸ਼ਬਦਾਵਲੀ, ਜਿੰਨੇ ਉਹਦੇ ਗੀਤਾਂ ਦੀ ਸਿਲੈਕਸ਼ਨ ਬਹੁਤ ਵਧੀਆ। ਉਹ ਵਿਚਾਰਾ ਬਿਮਾਰ ਹੋ ਗਿਆ, 10 ਦਿਨ ਉੱਧਰ ਤੁਰੇ ਫਿਰ ਰੱਬ ਨੂੰ ਪਿਆਰਾ ਹੋ ਗਿਆ। ਕਾਹਦੇ ਕਰਕੇ? ਡੰਗਰਾਂ ਕਰਕੇ, ਅਵਾਰਾ ਡੰਗਰਾਂ ਕਰਕੇ। ਚਲੋ ਇਹ ਤਾਂ ਸਾਡਾ ਰਾਜਵੀਰ ਜਵੰਦਾ ਨੋਨ ਫਿਗਰ ਸੀ, ਪਤਾ ਨਹੀਂ ਕਿੰਨੇ ਲੋਕ ਡੰਗਰਾਂ ਕਰਕੇ ਮਰਦੇ ਹੋਣੇ ਆ। ਫਿਰ ਉਹ ਹਜੇ ਜਵੰਦੇ ਦਾ ਭੋਗ ਪਿਆ ਸੀ ਤਾਂ ਖਾਨ ਸਾਹਿਬ ਨੇ, ਬਹੁਤ ਹੀ ਪਿਆਰਾ ਗਾਇਕ ਹੈ, ਉਹਦੇ ਮਾਂ ਵੀ ਚਲੇ ਗਈ, ਉਹਦੇ ਫਾਦਰ ਵੀ ਮਗਰੇ ਚਲੇ ਗਏ, ਫਿਰ ਉਹਦੇ ਗਏ।
ਖਾਨ ਸਾਹਿਬ,
ਫਿਰ ਇੱਕ ਕਰਮਜੀਤ ਬੱਗਾ ਵਾਹਦ ਅਲਗੋਜ਼ਾ ਵਾਦਕ ਸੀਗਾ ਇੰਟਰਨੈਸ਼ਨਲ, ਉਹ ਚਲਾ ਗਿਆ। ਫਿਰ ਵਰਿੰਦਰ ਘੁੰਮਣ ਚਲਾ ਗਿਆ।
ਵਰਿੰਦਰ ਘੁੰਮਣ,
ਫਿਰ ਆਹ ਮੁੰਡਾ ਰਿਸ਼ਵ ਟੰਡਨ, ਉਹ ਪਤਾ ਨਹੀਂ ਕਿੰਨੇ ਹੀ, ਪੰਕਜ ਧੀਰ।
ਟੰਡਨ, ਅਸਰਾਨੀ, ਪੰਕਜ ਸਿੰਘ।
ਮਤਲਬ ਇਹ ਸਾਲ ਮੈਨੂੰ ਲੱਗਦਾ ਖਤਰਨਾਕ ਹੈ, ਪਤਾ ਨਹੀਂ ਕਦੋਂ 30 ਦਸੰਬਰ ਆਊਗਾ ਅਤੇ ਕਦੋਂ ਇਹ ਸਾਲ ਸਾਡਾ ਜਿਹੜੀ ਸਾੜ ਸਤੀ ਚੱਲ ਰਹੀ ਹੈ ਨਾ ਕਲਾਕਾਰਾਂ 'ਤੇ, ਪੰਜਾਬੀ ਸਿਨੇਮਾ 'ਤੇ, ਪੰਜਾਬੀ ਜਿਹੜੀ ਸਾਡੀ ਮਿਊਜ਼ਿਕ ਇੰਡਸਟਰੀ 'ਤੇ। ਮੈਂ ਦੁਆ ਕਰਦੀ ਹਾਂ ਪਰਮਾਤਮਾ ਅੱਗੇ, ਮੈਂ ਕਲਾਕਾਰਾਂ ਨੂੰ ਵੀ ਕਹਿਣੀ ਆ ਵੀ ਇਹ ਬਹੁਤਾ ਹੰਕਾਰ ਨਾ ਕਰੋ, ਇਹ ਇੱਥੇ ਹੀ ਰਹਿ ਜਾਣਾ ਤੁਹਾਡਾ ਸਾਰਾ ਕੁਛ, ਵੱਡੀਆਂ ਵੱਡੀਆਂ ਗੱਡੀਆਂ, ਮਹਿਲ ਮਨਾਰੇ। ਸੋ ਇੱਕ ਦੂਜੇ ਨਾਲ ਦਿਲੋਂ ਇੱਕ ਦੂਜੇ ਨੂੰ ਚਾਹੋ, ਦਿਲੋਂ ਸਤਿਕਾਰ ਕਰੋ ਅਤੇ ਸਰਬੱਤ ਦਾ ਭਲਾ ਮੰਗਿਆ ਕਰੋ ਸੁਬਾਹ ਉੱਠ ਕੇ।
ਤੇ ਤੁਸੀਂ ਹੁਣ ਕੀ ਤੁਹਾਡੇ ਫਿਊਚਰ ਪਲਾਨਸ ਨੇ, ਕਿੱਦਾਂ ਦੇ ਗਾਣੇ ਤੁਸੀਂ ਲੈ ਕੇ ਆ ਰਹੇ ਹੋ? ਆਪ ਜਾਂਦੇ ਜਾਂਦੇ ਆਪਣੇ ਸਰੋਤਿਆਂ ਨੂੰ ਪੰਜਾਬੀ ਸੱਭਿਆਚਾਰ ਬਾਰੇ ਕੀ ਕਹਿਣਾ ਚਾਹੋਗੇ ਅੰਤ ਵਿੱਚ?
ਕਿਉਂਕਿ ਮੇਰੀਆਂ ਰਿਕਾਰਡਿੰਗਸ ਬਹੁਤ ਘੱਟ ਹੋਈਆਂ, ਕਿਉਂਕਿ ਮੇਰੇ ਕੋਲ ਕੋਈ ਪ੍ਰੋਡਿਊਸਰ ਨਹੀਂ, ਕਿਉਂਕਿ ਪ੍ਰੋਡਿਊਸਰ ਤੁਹਾਨੂੰ ਪਤਾ ਹੀ ਹੈ ਕਿੱਦਾਂ ਮੈਂ ਜਿੰਨਾ ਕੰਮ ਕਰਦੀ ਹਾਂ ਮੈਂ ਆਪਦੇ ਦਮ 'ਤੇ ਕੀਤਾ ਹੁਣ ਤੱਕ। ਪਰ ਮੈਂ ਸਰੋਤਿਆਂ ਦੀ ਫਰਮਾਇਸ਼ 'ਤੇ ਮੈਂ 5-7 ਵਿਆਹ ਦੇ ਗੀਤ, ਘੋੜੀਆਂ, ਸੁਹਾਗ, ਹੈ ਨਾ, ਸੋ 4-5 ਹੋਰ ਗੀਤ ਜਿਹੜੇ ਥੋੜ੍ਹੇ ਰੋਮਾਂਟਿਕ ਵੀ ਹੋਣ, ਕਿਉਂਕਿ ਸਾਡੀ ਸੱਭਿਆਚਾਰ ਦੇ ਵਿੱਚ ਹੀਰ ਰਾਂਝੇ ਵੀ ਹੋਏ ਆ, ਸੱਸੀ ਪੁੰਨੂ ਵੀ ਹੋਏ ਆ, ਪਰ ਸ਼ਬਦਾਵਲੀ should be good. 35 ਜਿਹੜੇ ਅੱਖਰ ਨੇ ਉਹਨਾਂ ਦਾ ਵਧੀਆ ਵਰਤੋਂ ਕਰਕੇ ਮੈਂ 8-10 ਗੀਤ ਇਕੱਠੇ ਹੀ ਸਰੋਤਿਆਂ ਦੀ ਝੋਲੀ 1-2 ਮਹੀਨਿਆਂ 'ਚ ਪਾ ਦੇਣੇ ਆ, ਜਿੱਦਾਂ ਵੀ ਹੋਏ। ਹਾਂਜੀ, ਬਸ ਇਹੀ ਪਲਾਨ ਆ ਮੇਰਾ। ਔਰ ਮੈਂ ਚਾਹਾਂਗੀ ਅਤੇ ਅਰਦਾਸ ਵੀ ਕਰਾਂਗੀ ਅਤੇ ਬੇਨਤੀ ਵੀ ਕਰਾਂਗੀ, ਅਪੀਲ ਵੀ ਕਰਾਂਗੀ ਮੇਰੇ ਛੋਟੇ ਕਲਾਕਾਰਾਂ ਨੂੰ, ਸਾਰੇ ਪੰਜਾਬੀਆਂ ਨੂੰ ਵੀ ਥੋੜ੍ਹਾ ਥੋੜ੍ਹਾ ਨਵੇਂ ਕਲਾਕਾਰ ਆ ਜਾਓ ਨਵੇਂ ਕਲਚਰ ਦੇ ਵਿੱਚ, ਪਰ ਪੁਰਾਣੇ ਕਲਚਰ ਨਾਲ ਥੋੜ੍ਹਾ ਥੋੜ੍ਹਾ ਬੱਚਿਆਂ ਨੂੰ ਜੋੜਨ ਦੀ ਕੋਸ਼ਿਸ਼ ਕਰੋ, ਕਿਉਂਕਿ ਜ਼ਮਾਨਾ ਬਹੁਤ ਖਤਰਨਾਕ ਹੈ ਸੋਸ਼ਲ ਮੀਡੀਆ। ਛੋਟੇ ਛੋਟੇ ਬੱਚੇ ਤਾਂ ਫੋਨਾਂ 'ਤੇ ਫਿਰਦੇ ਨੇ, ਕੀ ਕੁਛ ਸੋਸ਼ਲ ਮੀਡੀਆ ਨੇ ਜਿੱਥੇ ਸਾਨੂੰ ਬਹੁਤ ਕੁਛ ਦਿੱਤਾ, ਨੁਕਸਾਨ ਜ਼ਿਆਦਾ ਹੋਇਆ। ਮਾਈਂਡ ਨਾ ਕਰਿਓ, ਤੁਸੀਂ ਵੀ ਸੋਸ਼ਲ ਮੀਡੀਆ ਦੇ, ਹਾਂ, ਸੋਸ਼ਲ ਮੀਡੀਆ ਮਿਸਯੂਜ਼ ਨਹੀਂ ਹੋਣਾ ਚਾਹੀਦਾ।
ਮਿਸਯੂਜ਼ ਕਰਦੇ ਨੇ ਸੋਸ਼ਲ ਮੀਡੀਆ ਦਾ।
ਬੱਚਿਆਂ ਤੋਂ ਥੋੜ੍ਹਾ ਜਿਹਾ ਬਚਾ ਕੇ ਰੱਖੋ ਟੈਲੀਫੋਨਾਂ ਨੂੰ। ਬੱਚਿਆਂ ਨੂੰ ਜਦੋਂ ਮੈਟ੍ਰਿਕ ਕਰ ਜਾਣ ਜਾਂ ਲੋੜ ਹੋਵੇ ਇੰਟਰਨੈਟ 'ਤੇ ਜਾਣਾ ਤਾਂ ਹੀ ਦਿਓ, ਥੋੜ੍ਹਾ ਜਿਹਾ ਕੋਸ਼ਿਸ਼ ਕਰੋ ਵੀ ਬੱਚਿਆਂ ਨੂੰ ਇੰਟਰਨੈਟ ਤੋਂ ਥੋੜ੍ਹਾ ਜਿਹਾ ਪਰੇ ਹੀ ਰੱਖੋ।
ਤਾਂ ਤੁਸੀਂ ਦੇਖਿਆ ਸੀਗੇ Folk Singer ਸੁੱਖੀ ਬਰਾੜ ਜੀ, ਨੇ ਖਾਸ ਮੌਕੇ 'ਤੇ ਗੱਲਬਾਤ ਕੀਤੀ, ਕਿਹਾ ਕਿ ਪੰਜਾਬੀ ਕਲਚਰ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ, ਸੋਸ਼ਲ ਮੀਡੀਆ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰੋ, ਕਿਉਂਕਿ ਕੁਝ ਲੋਕਾਂ ਨੇ ਇਹਨਾਂ ਨੂੰ ਇੱਕ ਅਸ਼ਲੀਲਤਾ ਦਾ ਅੱਡਾ ਬਣਾ ਛੱਡਿਆ, ਜੋ ਕਿ ਬਹੁਤ ਮਾੜੀ ਗੱਲ ਹੈ। ਤੁਹਾਡੇ ਵੀ ਘਰੇ ਧੀਆਂ ਭੈਣਾਂ ਨੇ, ਤਾਂ ਸਹੀ ਤਰੀਕੇ ਨਾਲ ਇਸਤੇਮਾਲ ਕਰੋ। ਆਪਣੇ ਪੇਰੈਂਟਸ ਨਾਲ ਟਾਈਮ ਸਪੈਂਡ ਨਹੀਂ ਕਰ ਰਹੇ ਬੱਚੇ, ਤਿਉਹਾਰ ਨਹੀਂ ਮਨਾ ਰਹੇ, ਸਾਰਾ ਦਿਨ ਫੋਨ 'ਤੇ ਲੱਗੇ ਰਹਿੰਦੇ, ਜਿਹਦੇ ਕਰਕੇ ਯੁਵਾ ਪੀੜ੍ਹੀ ਬਹੁਤ ਗਲਤ ਰਸਤੇ ਵੱਲ ਜਾ ਰਹੀ ਹੈ। ਤਾਂ ਇਹ ਚੀਜ਼ਾਂ ਨਾ ਕਰੋ, ਵੱਧ ਤੋਂ ਵੱਧ ਆਪਣੇ ਕਲਚਰ ਨੂੰ ਜਾਣੋ, ਆਪਣੇ ਬਜ਼ੁਰਗਾਂ ਵੱਡਿਆਂ ਵਿੱਚ ਬੈਠੋ, ਉਹਨਾਂ ਦੀ ਗੱਲਾਂ ਸੁਣੋ, ਉਹਨਾਂ ਵਿੱਚ ਵਿਚਰੋ। ਅਤੇ ਜਿੱਥੇ ਰਾਜਵੀਰ ਜਵੰਦਾ ਦੀ ਗੱਲ ਆ, ਉਹਨਾਂ ਦੀ ਕਮੀ ਕਦੇ ਵੀ ਪੂਰੀ ਨਹੀਂ ਹੋ ਸਕਦੀ, ਕਿਉਂਕਿ ਬਹੁਤ ਵਧੀਆ ਸਿੰਗਰ ਸੀਗੇ, ਪੰਜਾਬੀ ਕਲਚਰ ਨਾਲ ਜੁੜੇ ਸਿੰਗਰ ਸੀ। ਉਹਨਾਂ ਦੇ ਜਿੰਨੇ ਵੀ ਗਾਣੇ ਨੇ, ਰੱਬ ਕਰਕੇ ਜਾਂ ਕੋਈ ਵੀ ਗਾਣਾ ਉਹਨਾਂ ਦਾ ਸੁਣ ਲਓ ਤੁਸੀਂ, ਉਹ ਸਾਰੇ ਮਿੱਟੀ ਨਾ ਫਰੋਲ ਜੋਗੀਆ, ਉਹ ਵੀ ਇੱਕ ਵਧੀਆ ਮਿੱਟੀ ਨਾਲ ਜੁੜਿਆ ਗਾਣਾ। ਤਾਂ ਬਹੁਤ ਵਧੀਆ ਸਿੰਗਰ ਇਸ ਦੁਨੀਆ ਨੂੰ ਛੱਡ ਕੇ ਗਿਆ। ਹੋਰ ਪੰਜਾਬੀ ਇੰਡਸਟਰੀ ਨੂੰ ਨਜ਼ਰ ਲੱਗ ਚੁੱਕੀ ਹੈ। ਤਾਂ ਅਸੀਂ ਚਾਹਾਂਗੇ ਜਿਹੜਾ ਇਹ ਸਾਲ ਹੈ, ਅੱਗੇ ਜਿਹੜਾ ਆਉਣ ਵਾਲੇ ਮਹੀਨੇ ਨੇ, ਉਹ ਵਧੀਆ ਗੁਜ਼ਰਨ ਪੰਜਾਬੀ ਇੰਡਸਟਰੀ ਵਾਸਤੇ। ਤਾਂ ਨਾਲ ਹੀ ਸੁੱਖੀ ਜੀ ਬਹੁਤ ਸੋਹਣੇ ਗਾਣੇ ਵੀ ਲੈ ਕੇ ਆ ਰਹੇ ਨੇ ਆਪਣੇ ਸਰੋਤਿਆਂ ਵਾਸਤੇ। ਉਹ ਵੀ ਇੱਕ ਕਾਈਂਡ ਆਫ ਸਰਪ੍ਰਾਈਜ਼ ਹੀ ਰਹੇਗਾ ਤੁਹਾਨੂੰ, ਜਲਦ ਹੀ ਰਿਵੀਲ ਕਰਨਗੇ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।